ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 257 ਤੋਂ ਲੈ ਕੇ 259 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਜੀ ਗੁਰਬਾਣੀ ਦੀ ਲੜੀ ਨਾਲ ਜੁੜੀਏ। ਸ਼ਲੋਕ। ਧਰ ਜੀਅਰੇ ਇਕ ਟੇਕ ਤੂੰ, ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਹਾਂਜੀ ਸੰਗਤ ਜੀ, ਨਾਨਕ ਜੀ ਕਹਿੰਦੇ ਨੇ ਕਿ ਹੇ ਜੀਵ, ਪਰਮਾਤਮਾ ਦਾ ਨਾਂ ਧਿਆ ਤੇ ਪਰਮਾਤਮਾ ਦਾ ਨਾਂ ਧਿਆਉਣ ਦੇ ਨਾਲ ਤੇਰੇ ਸਾਰੇ ਕਾਰਜ ਸੰਪੂਰਨ ਹੋ ਜਾਣਗੇ। ਤੂੰ ਸਿਰਫ ਉਸ ਇੱਕ ਪਰਮਾਤਮਾ ਤੇ ਆਸ ਰੱਖ, ਹੋਰ ਬਾਕੀ ਸਾਰੀਆਂ ਆਸਾਂ ਸਹਾਰੇ ਸਾਰੇ ਤੂੰ ਛੱਡ ਦੇ, ਕਿਸੇ ਹੋਰ ਤੇ ਆਸ ਨਾ ਰੱਖ। ਹੋਰ ਆਸਾਂ ਸਾਰੀਆਂ ਬੇਗਾਨੀਆਂ ਨੇ, ਆਪਣੀ ਆਸ ਕਿਹੜੀ ਆ? ਉਸ ਪਰਮਾਤਮਾ ਤੇ, ਸਿਰਫ ਉਹਦੀ ਆਸ ਰੱਖ, ਉਹੀ ਸਾਰੇ ਕਾਰਜ ਪੂਰੇ ਕਰਨ ਵਾਲਾ, ਬਸ ਉਹਦਾ ਨਾਮ ਧਿਆ। ਪੌੜੀ। ਧੱਦਾ ਧਾਵਤ ਤਉ ਮਿਟੈ, ਸੰਤ ਸੰਗ ਹੋਏ ਬਾਸ। ਧੁਰ ਤੇ ਕਿਰਪਾ ਕਰੋ ਆਪ, ਤਉ ਹੋਏ ਮਨੈ ਪਰਗਾਸ। ਕਹਿੰਦੇ ਜਦੋਂ ਜੀਵ ਦਾ ਸੰਤਾਂ ਦੀ ਸੰਗਤ ਦੇ ਵਿੱਚ ਵਾਸਾ ਹੁੰਦਾ, ਕਹਿੰਦੇ ਫੇਰ ਉਹਦਾ ਜਿਹੜਾ ਇਹ ਮਨ ਭਟਕਣ ਤੋਂ ਹਟ ਜਾਂਦਾ। ਫੇਰ ਕਹਿੰਦੇ ਹੇ ਪਰਮਾਤਮਾ ਜੀ, ਜਦੋਂ ਤੂੰ ਆਪ ਹੀ ਮਿਹਰ ਕਰਕੇ ਜੀਵ ਦੇ ਮਨ ਦੇ ਵਿੱਚ ਆਤਮਿਕ ਚਾਨਣ ਕਰਦਾ, ਫੇਰ ਹੀ ਜੀਵ ਦੀ ਭਟਕਣਾ ਖਤਮ ਹੁੰਦੀ ਆ, ਵੀ ਤੂੰ ਹੀ ਕਿਰਪਾ ਕਰ। ਧੰਨ ਸਾਚਾ ਤੇਊ ਸੱਚ ਸਾਹਾ, ਹਰ ਹਰ ਪੂੰਜੀ ਨਾਮ ਵਿਸਾਹਾ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਸੱਚਾ ਸ਼ਾਹ, ਤੇ ਜਿਹੜਾ ਜੀਵ ਤੇਰੇ ਨਾਮ ਦੀ ਪੂੰਜੀ ਦਾ ਵਣਜ ਕਰਦਾ, ਉਹੀ ਸੱਚਾ ਸ਼ਾਹ ਬਣ ਸਕਦਾ। ਕਿਉਂਕਿ ਤੂੰ ਸੱਚਾ ਸ਼ਾਹ, ਤੇਰੇ ਨਾਮ ਦਾ ਵਣਜ ਕਰਨ ਵਾਲਾ, ਫਿਰ ਉਹੀ ਸੱਚੇ ਦਾ ਵਣਜ ਕਰਨ ਵਾਲਾ ਬਣ ਸਕਦਾ। ਧੀਰਜ ਜਸ ਸੋਭਾ ਤਿਹ ਬਨਿਆ, ਹਰ ਹਰ ਨਾਮ ਸਰਵਨ ਜਿਹ ਸੁਨਿਆ। ਕਹਿੰਦੇ ਜਿਹਨੇ ਤੇਰਾ ਨਾਮ ਆਪਣੇ ਕੰਨਾਂ ਰਾਹੀਂ ਸੁਣਿਆ, ਕਹਿੰਦੇ ਉਹਦੇ ਵਿੱਚ ਧੀਰਜ ਆ ਜਾਂਦਾ ਤੇ ਉਹਨੂੰ ਫਿਰ ਇੱਜ਼ਤ ਮਿਲਦੀ ਆ। ਗੁਰਮੁਖ ਜਿਹ ਘਟ ਰਹੇ ਸਮਾਈ, ਨਾਨਕ ਤਿਹ ਜਨ ਮਿਲੀ ਵਡਾਈ। ਕਹਿੰਦੇ ਜੋ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਰਹਿੰਦਾ, ਨਾਨਕ ਜੀ ਕਹਿੰਦੇ ਉਸ ਸੇਵਕ ਨੂੰ ਲੋਕ ਪਰਲੋਕ ਵਿੱਚ ਵਡਿਆਈ ਮਿਲਦੀ ਆ।
ਸ਼ਲੋਕ। ਨਾਨਕ ਨਾਮ ਨਾਮ ਜਪ ਜਪਿਆ, ਅੰਤਰ ਬਾਹਰ ਰੰਗ। ਗੁਰ ਪੂਰੈ ਉਪਦੇਸਿਆ, ਨਰਕ ਨਾਹਿ ਸਾਧ ਸੰਗ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਕਹਿੰਦੇ ਕੰਮ ਕਰਦਿਆਂ, ਉੱਠਦਿਆਂ, ਬੈਠਦਿਆਂ ਪ੍ਰੇਮ ਦੇ ਨਾਲ ਪਰਮਾਤਮਾ ਦਾ ਨਾਮ ਜਪਿਆ, ਕਹਿੰਦੇ ਉਹਦੇ ਕਹਿੰਦੇ ਸਾਰੇ ਕਾਰਜ ਸੰਪੂਰਨ ਹੁੰਦੇ ਨੇ। ਫਿਰ ਕਹਿੰਦੇ ਗੁਰੂ ਨੇ ਵੀ ਇਹ ਉਪਦੇਸ਼ ਦਿੱਤਾ ਵੀ ਜੋ ਜੀਵ ਸਾਧ ਦੀ ਸੰਗਤ ਕਰਦੇ ਨੇ, ਸਾਧ ਦੀ ਸੰਗਤ ਦੇ ਵਿੱਚ ਕੀ ਹੁੰਦਾ? ਨਾਮ ਜਪਿਆ ਜਾਂਦਾ। ਫਿਰ ਕਹਿੰਦੇ ਉਹਨਾਂ ਨੂੰ ਦੁੱਖ ਨਹੀਂ ਸਹਿਣੇ ਪੈਂਦੇ। ਨਰਕ ਕੀ ਹੁੰਦਾ? ਦੁੱਖ ਸਹਿਣਾ। ਪੌੜੀ। ਨੰਨਾ ਨਰਕ ਪਰੈ ਤੇ ਨਾਹੀ, ਜਾ ਕੈ ਮਨ ਤਨ ਨਾਮ ਵਸਾਹੀ। ਕਹਿੰਦੇ ਜਿਸ ਜੀਵ ਦੇ ਮਨ ਵਿੱਚ ਵੀ ਤੇ ਤਨ ਵਿੱਚ ਵੀ ਉਸ ਪਰਮਾਤਮਾ ਦਾ ਨਾਮ ਵਸਿਆ, ਉਹਨੂੰ ਕੋਈ ਦੁੱਖ ਦਲਿੱਦਰ ਨਹੀਂ ਸਹਿਣੇ ਪੈਂਦੇ। ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮਹਿ ਨਾ ਹੋਇ ਖਪਤੇ। ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿ ਕੇ ਉਸ ਗੁਣਾਂ ਦੇ ਖਜ਼ਾਨੇ ਦਾ ਨਾਮ ਜਪਦੇ ਨੇ, ਕਹਿੰਦੇ ਉਹ ਫਿਰ ਮਾਇਆ ਜ਼ਹਿਰ ਦੇ ਵਿੱਚ ਨਹੀਂ ਕਹਿੰਦੇ ਆਪਣਾ ਜੀਵਨ ਗਲਤਾਨ ਕਰਦੇ। ਨੰਨਾ ਕਾਰ ਨ ਹੋਤਾ ਤਾ ਕਹੋ, ਨਾਮ ਮੰਤਰ ਗੁਰ ਦੀਨੋ ਜਾ ਕਹੋ। ਕਹਿੰਦੇ ਜਿਸ ਜੀਵ ਨੂੰ ਗੁਰੂ ਨੇ ਨਾਮ ਦਾਨ ਦੇ ਦਿੱਤਾ, ਕਹਿੰਦੇ ਉਹਨੂੰ ਫਿਰ ਵਿਕਾਰਾਂ ਵੱਲੋਂ ਕਹਿੰਦੇ ਕੋਈ ਨੰਨਾ ਕਾਰ ਨਹੀਂ ਪਾਈ ਜਾਂਦੀ। ਉਹਨੂੰ ਕਹਿੰਦੇ ਕੋਈ ਮਾੜੇ ਕੰਮ 'ਚ ਨਹੀਂ ਪਾ ਸਕਦਾ। ਮਾੜੇ ਕੰਮ ਵਾਲਿਆਂ ਨੂੰ ਨਾ ਨਾ ਹੁੰਦੀ ਹੈ ਨਾ। ਵਾਹਿਗੁਰੂ ਜੀ, ਵਾਹਿਗੁਰੂ। ਨਿਧ ਨਿਧਾਨ ਹਰ ਅੰਮ੍ਰਿਤ ਪੂਰੇ, ਤਹ ਬਾਜੇ ਨਾਨਕ ਅਨਹਦ ਤੂਰੇ। ਕਹਿੰਦੇ ਜਿਸ ਜੀਵ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਆ ਗਿਆ, ਨਾਮ ਅੰਮ੍ਰਿਤ ਹੋ ਗਿਆ, ਕਹਿੰਦੇ ਜਿਸ ਦੇ ਅੰਦਰ, ਉਹਦੇ ਅੰਦਰ ਕਹਿੰਦੇ ਇਸ ਤਰ੍ਹਾਂ ਜਿੱਦਾਂ ਇੱਕ ਰਸ ਕੋਈ ਸੰਗੀਤਮਈ ਕਹਿੰਦੇ ਵਾਜੇ ਬਿਨਾਂ ਵਜਾਇਆਂ ਵੱਜਦੇ ਨੇ, ਉਸ ਤਰ੍ਹਾਂ ਦਾ ਆਨੰਦ ਫਿਰ ਉਸ ਜੀਵ ਨੂੰ ਆਉਂਦਾ ਜਿਹਦੇ ਅੰਦਰ ਇਹ ਨਾਮ ਅੰਮ੍ਰਿਤ ਆ ਜਾਂਦਾ। ਸ਼ਲੋਕ। ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਵਿਕਾਰ। ਨਾਨਕ ਸੋਊ ਅਰਾਧੀਐ, ਅੰਤ ਨ ਪਾਰਾਵਾਰ।
ਨਾਨਕ ਜੀ ਕਹਿੰਦੇ ਨੇ ਉਹ ਪਾਰ ਬ੍ਰਹਮ ਜੋ ਜੀਵ ਦੇ ਵਿਕਾਰ ਖਤਮ ਕਰਕੇ, ਉਹਦੀ ਕਹਿੰਦੇ ਉਹਦੇ ਵਿਕਾਰ ਖਤਮ ਕਰਕੇ ਉਹਦੀ ਇੱਜ਼ਤ ਰੱਖਦਾ, ਉਹ ਪਰਮਾਤਮਾ ਕਹਿੰਦੇ ਉਸ ਨੂੰ ਅਰਾਧੀਏ, ਉਹਦਾ ਨਾਮ ਜਪੀਏ, ਜਿਹਦੇ ਆਪਾਂ ਪਾਰ ਨਹੀਂ ਪਾ ਸਕਦੇ, ਜਿਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਹਦਾ ਉਰਲਾ ਨਾ ਪਰਲਾ ਬੰਨਾ ਲੱਭਿਆ ਜਾ ਸਕਦਾ। ਪੌੜੀ। ਪੱਪਾ ਪਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰ ਰਾਇਆ। ਕਹਿੰਦੇ ਉਹ ਪਰਮਾਤਮਾ ਸਾਡੀ ਪਹੁੰਚ ਤੋਂ ਪਰੇ ਆ, ਪਰ ਕਹਿੰਦੇ ਵਿਕਾਰਾਂ ਵਿੱਚ ਡਿੱਗਿਆਂ ਨੂੰ ਪਵਿੱਤਰ ਕਰਨ ਵਾਲਾ ਹੈ। ਪਰ ਕਹਿੰਦੇ ਉਹਦੀ ਜਿਹੜੀ ਅਵਸਥਾ, ਉਹਦੇ ਗੁਣ, ਉਹਦਾ ਅਸੀਂ ਅੰਤ ਨਹੀਂ ਪਾ ਸਕਦੇ। ਸੋ ਉਹਦੀ ਸਿਫਤ ਸਲਾਹ ਕਰ ਸਕਦੇ ਹਾਂ, ਪਰ ਉਹਦਾ ਅੰਤ ਨਹੀਂ ਪਾ ਸਕਦੇ। ਹੋਤ ਪੁਨੀਤ ਕੋਟ ਅਪਰਾਧੂ, ਅੰਮ੍ਰਿਤ ਨਾਮ ਜਪੈ ਮਿਲ ਸਾਧੂ। ਕਹਿੰਦੇ ਜਿਹੜਾ ਵੀ ਜੀਵ ਸਾਧਾਂ ਦੀ ਸੰਗਤ ਦੇ ਵਿੱਚ ਉਸ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਜਪਦਾ, ਕਹਿੰਦੇ ਉਹਦੇ ਕਰੋੜਾਂ ਹੀ ਕਹਿੰਦੇ ਅਪਰਾਧ ਖਤਮ ਹੋ ਜਾਂਦੇ ਨੇ, ਮਿਟ ਜਾਂਦੇ ਨੇ, ਕਹਿੰਦੇ ਉਹ ਪਵਿੱਤਰ ਹੋ ਜਾਂਦਾ। ਸੰਗਤ ਜੀ, ਬਹੁਤ ਵਾਰ ਬਾਣੀ ਦੇ ਵਿੱਚ ਸਾਧੂ ਆਉਂਦਾ ਨਾ ਸ਼ਬਦ, ਜਿਸ ਤਰ੍ਹਾਂ ਛੋਟੇ ਹੁੰਦੇ ਆਪਾਂ ਦੇਖਦੇ ਹੁੰਦੇ ਸੀ ਕੋਈ ਸਾਧੂ ਜਾਂ ਮੰਗਣ ਵਾਲੇ ਆਉਂਦੇ ਨੇ, ਉਹਨਾਂ ਨੂੰ ਵੀ ਸਾਧੂ ਕਹਿੰਦੇ ਸੀ ਨਾ। ਸਾਧੂ ਦਾ ਮਤਲਬ ਜਿਹਨੇ ਆਪਣੇ ਆਪ ਨੂੰ ਸਾਧਿਆ ਹੋਇਆ, ਜਿਹਨੇ ਆਪਣੇ ਚੋਂ ਵਿਕਾਰ ਖਤਮ ਕੀਤੇ ਨੇ, ਮਾਇਆ ਦਾ ਮੋਹ ਖਤਮ ਕੀਤਾ, ਜਿਹਨੇ ਆਪਣੇ ਜੀਵਨ ਨੂੰ ਸਾਧਿਆ ਹੋਇਆ, ਉਹ ਸਾਧੂ। ਵਾਹਿਗੁਰੂ ਜੀ, ਵਾਹਿਗੁਰੂ। ਪਰਪਚ ਧ੍ਰੋਅ ਮੋਹ ਮਿਟ ਨਾਈ, ਜਾ ਕੋ ਰਾਖੋ ਆਪ ਗੁਸਾਈ। ਕਹਿੰਦੇ ਹੇ ਪਰਮਾਤਮਾ ਜੀ, ਜਿਹਨੂੰ ਤੂੰ ਆਪ ਰੱਖਦਾ, ਜਿਹਤੇ ਮਿਹਰ ਦੀ ਦ੍ਰਿਸ਼ਟੀ ਕਰਦਾ, ਕਹਿੰਦੇ ਉਹਦੇ ਸਾਰੇ ਜਿਹੜੇ ਹੈਗੇ ਨੇ ਪਰਪੰਚ, ਧ੍ਰੋਅ, ਮਾਇਆ ਦਾ ਮੋਹ, ਸਭ ਕੁਛ ਕਹਿੰਦੇ ਤੇਰੇ ਨਾਮ ਦੇ ਨਾਲ ਸਭ ਕੁਛ ਖਤਮ ਹੋ ਜਾਂਦਾ, ਜਿਹਨੂੰ ਤੂੰ ਕਹਿੰਦੇ ਆਪ ਰੱਖਦਾ, ਵਿਖਾਵੇਬਾਜ਼ੀ ਵਗੈਰਾ ਸਾਰਾ ਕੁਛ। ਪਾਤਸ਼ਾਹ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਹੀ ਸ਼ਾਹਾਂ ਦਾ ਸ਼ਾਹਾਂ, ਅਸਲੀ ਜਿਹੜਾ ਛਤਰ ਆ ਉਹ ਤਾਂ ਤੇਰੇ ਸਿਰ ਤੇ ਹੀ ਝੁੱਲਦਾ ਹੈਗਾ। ਕਹਿੰਦੇ ਤੇਰੇ ਬਰਾਬਰ ਦਾ ਹੋਰ ਦੂਜਾ ਕੋਈ ਹੈ ਨਹੀਂ, ਨਾਨਕ ਜੀ ਕਹਿੰਦੇ। ਸ਼ਲੋਕ। ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੈ ਨਿਤ ਨੀਤ।
ਕਹਿੰਦੇ ਜਿਸ ਜੀਵ ਨੇ ਕਹਿੰਦੇ ਆਪਣੇ ਮਨ ਨੂੰ ਜਿੱਤ ਲਿਆ, ਆਪਣੇ ਵਿਕਾਰਾਂ ਨੂੰ ਜਿੱਤ ਲਿਆ, ਕਹਿੰਦੇ ਫਿਰ ਉਹਦਾ ਜਿਹੜਾ ਹੈਗਾ ਗਵਨ, ਕਹਿੰਦੇ ਆਉਣ ਜਾਣ ਦਾ ਚੱਕਰ ਖਤਮ ਹੋ ਗਿਆ, ਉਹਦੇ ਮਾਇਆ ਦੇ ਫਾਹੇ ਕੱਟੇ ਗਏ। ਕਹਿੰਦੇ ਫਿਰ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਉਹਨੇ ਕਹਿੰਦੇ ਇੱਕ ਸਥਿਰਤਾ ਵਾਲੀ ਸਥਿਤੀ ਪਾ ਲਈ ਉਹਦੇ ਮਨ ਨੇ। ਕਹਿੰਦੇ ਫਿਰ ਉਹਦੀ ਭਟਕਣਾ ਖਤਮ ਹੋ ਗਈ ਆ, ਜਿਹੜੀ ਰੋਜ਼ ਮਾਇਆ ਦੇ ਪਿੱਛੇ ਭਟਕਣਾ ਸੀ ਉਹ ਖਤਮ ਹੋ ਗਈ ਆ ਗੁਰੂ ਦੇ ਲੜ ਲੱਗ ਕੇ। ਪੌੜੀ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲ ਜੁਗ ਮਹਿ ਪਾਇਆ। ਕਹਿੰਦੇ ਹੇ ਜੀਵ, ਪਤਾ ਨਹੀਂ ਤੂੰ ਕਹਿੰਦੇ ਕਿੰਨੀਆਂ ਜੂਨਾਂ ਤੋਂ ਫਿਰਦਾ ਫਿਰਦਾ ਆਇਆ, ਤੇ ਕਹਿੰਦੇ ਹੁਣ ਤੈਨੂੰ ਕਹਿੰਦੇ ਇਹ ਮਨੁੱਖਾ ਜਨਮ ਮਿਲਿਆ, ਜੋ ਕਿ ਸਭ ਤੋਂ ਉੱਤਮ ਜਨਮ ਮੰਨਿਆ ਗਿਆ ਹੈ ਤੇ ਬੜੀ ਮੁਸ਼ਕਲ ਨਾਲ ਮਿਲਦਾ ਹੈ। ਫਿਰ ਇਆ ਔਸਰ ਚਰੇ ਨ ਹਾਥਾ, ਨਾਮ ਜਪੋ ਤਉ ਕਟਿਆ ਫਾਸਾ। ਕਹਿੰਦੇ ਫੇਰ ਪਤਾ ਨਹੀਂ ਇਹ ਮਨੁੱਖਾ ਜਨਮ ਤੇਰੇ ਹੱਥ ਲੱਗੇ ਜਾਂ ਨਾ ਲੱਗੇ, ਹੁਣ ਮਿਲਿਆ ਤੇ ਉਹਦਾ ਨਾਮ ਜਪ ਲੈ, ਤੇ ਫਿਰ ਕਹਿੰਦੇ ਜਿਹੜੀ ਜਮਾਂ ਦੀ ਫਾਂਸੀ ਆ ਉਹਨੂੰ ਕੱਟ ਲੈ, ਜਨਮ ਮਰਨ ਦਾ ਚੱਕਰ ਖਤਮ ਕਰ ਲੈ ਉਹਦਾ ਨਾਮ ਜਪ ਕੇ। ਫਿਰ ਫਿਰ ਆਵਨ ਜਾਨ ਨ ਹੋਈ, ਏਕੈ ਏਕ ਜਪੋ ਜਪ ਸੋਈ। ਕਹਿੰਦੇ ਜੇ ਤੂੰ ਉਸ ਇੱਕ ਨੂੰ ਜਪ ਲੇਗਾ, ਫਿਰ ਤੇਰਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਊਗਾ। ਕਰੋ ਕਿਰਪਾ ਪ੍ਰਭ ਕਰਨੈ ਹਾਰੇ, ਮੇਲ ਲਿਹੋ ਨਾਨਕ ਬੇਚਾਰੇ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਹੇ ਦਿਆਲੂ ਪਰਮਾਤਮਾ ਜੀ, ਕਿਰਪਾ ਕਰਨੇ ਵਾਲੇ ਹੋ ਤੁਸੀਂ। ਕਹਿੰਦੇ ਇਸ ਜੀਵ ਨੂੰ ਕਿਰਪਾ ਕਰਕੇ ਆਪ ਹੀ ਮੇਲ ਲਓ। ਕਹਿੰਦੇ ਇਹ ਤਾਂ ਵਿਚਾਰਾ ਇਹਦੇ ਹੱਥ ਵੱਸ ਨਹੀਂ ਹੈ, ਤੁਸੀਂ ਆਪ ਇਹਨੂੰ ਮੇਲ ਲਓ। ਸ਼ਲੋਕ। ਬਿਨਉ ਸੁਨੋ ਤੁਮ ਪਾਰ ਬ੍ਰਹਮ, ਦੀਨ ਦਿਆਲ ਗੋਪਾਲ। ਸੁਖ ਸੰਪੈ ਬਹੁ ਭੋਗ ਰਸ, ਨਾਨਕ ਸਾਦ ਰਵਾਲ। ਕਹਿੰਦੇ ਹੇ ਪਰਮਾਤਮਾ ਜੀ, ਹੇ ਦੀਨਾਂ ਤੇ ਦਇਆ ਕਰਨ ਵਾਲੇ, ਹੇ ਧਰਤੀ ਦੇ ਪਾਲਣ ਵਾਲੇ ਪਰਮਾਤਮਾ ਜੀ, ਇੱਕ ਬੇਨਤੀ ਸੁਣੋ। ਕਿ ਨਾਨਕ ਜੀ ਕਹਿੰਦੇ ਨੇ ਕਿ ਜੀਵ ਨੂੰ ਸਾਧਾਂ ਦੀ ਧੂੜ ਦੇ ਵਿੱਚ ਹੀ ਇਸ ਤਰ੍ਹਾਂ ਲੱਗੇ ਕਿ ਇਹ ਸੰਸਾਰ ਦੇ ਭੋਗ ਪਦਾਰਥ ਨੇ, ਇਹ ਸੰਸਾਰ ਦੀ ਧਨ ਸੰਪਦਾ ਹੈ, ਵੀ ਉਹਨਾਂ ਨੂੰ ਸਾਧਾਂ ਦੀ ਸੰਗਤ ਚੰਗੀ ਲੱਗੇ। ਪੌੜੀ। ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ, ਵੈਸਨੋ ਤੇ ਗੁਰਮੁਖ ਸੁਚ ਧਰਮਾ।
ਕਹਿੰਦੇ ਬ੍ਰਾਹਮਣ ਉਹੀ ਆ ਜਿਹਨੇ ਪਰਮਾਤਮਾ ਦੇ ਨਾਲ ਸਾਂਝ ਪਾ ਲਈ ਆ, ਤੇ ਵੈਸ਼ਨੋ ਉਹ ਆ ਜੋ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਸੱਚਾ ਧਰਮ ਕਮਾ ਰਿਹਾ, ਸੁੱਚ ਦਾ ਧਰਮ ਕਮਾ ਰਿਹਾ, ਆਪਣੇ ਅੰਦਰ ਪਵਿੱਤਰਤਾ ਲਿਆ ਰਿਹਾ। ਬੀਰਾ ਆਪਨ ਬੁਰਾ ਮਿਟਾਵੈ, ਤਾਹੂ ਬੁਰਾ ਨਿਕਟ ਨਹੀਂ ਆਵੈ। ਕਹਿੰਦੇ ਜੋ ਆਪਣੇ ਵਿੱਚੋਂ ਬੁਰਾਈ ਖਤਮ ਕਰ ਲੇ, ਦੂਜਿਆਂ ਦੇ ਨਾਲ ਬੁਰਾ ਕਰਨ ਤੋਂ ਹਟ ਜਾਵੇ, ਉਹੀ ਸੂਰਮਾ ਹੈ। ਫਿਰ ਕਹਿੰਦੇ ਦੂਜਿਆਂ ਵੱਲੋਂ ਵੀ ਉਹਦੇ ਨਾਲ ਕੋਈ ਬੁਰਾਈ ਨਹੀਂ ਕੀਤੀ ਜਾਂਦੀ। ਬਾਧਿਓ ਆਪਨ ਹਉ ਹਉ ਬੰਦਾ, ਦੋਸ ਦੇਤ ਆਗੈ ਕੋ ਅੰਧਾ। ਬਾਧਿਓ ਆਪਨ ਹਉ ਹਉ ਬੰਦਾ, ਦੋਸ ਦੇਤ ਆਗੈ ਕੋ ਅੰਧਾ। ਕਹਿੰਦੇ ਜੀਵ ਆਪ ਤਾਂ ਕਹਿੰਦੇ ਅੰਦਰ ਆਪਣੇ ਹਉਮੈ ਦੇ ਵਿਕਾਰ ਵਿੱਚ ਬੰਧਿਆ ਹੋਇਆ, ਪਰ ਕਹਿੰਦੇ ਜਦੋਂ ਕੁਛ ਗਲਤ ਹੁੰਦਾ ਤਾਂ ਦੋਸ਼ ਦੂਜਿਆਂ ਨੂੰ ਦੇਣ ਲੱਗ ਜਾਂਦਾ। ਆਪ ਅੰਦਰ ਹੰਕਾਰ ਆ ਕਿ ਵੀ ਮੈਂ ਨਹੀਂ ਕੁਛ ਗਲਤ ਕਰ ਸਕਦਾ, ਕੁਛ ਗਲਤ ਹੋਇਆ ਤਾਂ ਦੂਜਿਆਂ ਨੂੰ ਦੋਸ਼ ਦਿੰਦਾ। ਬਾਤ ਚੀਤ ਸਭ ਰਹੀ ਸਿਆਣਪ, ਜਿਸੈ ਜਨਾਵੋ ਸੋ ਜਾਣੈ ਨਾਨਕ। ਫਿਰ ਨਾਨਕ ਜੀ ਕਹਿੰਦੇ ਨੇ ਕੋਈ ਸਿਆਣਪ ਦੀਆਂ ਗੱਲਾਂ ਕਰੇ, ਹੋਰ ਮਤਲਬ ਗੱਲਾਂ ਕਰਨ ਦੇ ਵਿੱਚ ਚਤੁਰਾਈ ਕਰੇ, ਕਹਿੰਦੇ ਇਹਦੇ ਨਾਲ ਨਹੀਂ ਜਾਣਿਆ ਜਾ ਸਕਦਾ ਪਰਮਾਤਮਾ ਨੂੰ। ਕਹਿੰਦੇ ਹੇ ਪਰਮਾਤਮਾ ਜੀ, ਜਿਹਨੂੰ ਤੂੰ ਆਪਣੇ ਬਾਰੇ ਸੋਝੀ ਦੇਵੇਂ, ਉਹੀ ਤੈਨੂੰ ਜਾਣ ਸਕਦਾ, ਉਹੀ ਜੀਵਨ ਦੀ ਅਸਲੀਅਤ ਨੂੰ ਜਾਣ ਸਕਦਾ। ਸ਼ਲੋਕ। ਭੈ ਭੰਜਨ ਅਘ ਦੂਖ ਨਾਸ, ਮਨੈ ਆਰਾਧ ਹਰੇ। ਸੰਤ ਸੰਗ ਜਿਹ ਰਿਦ ਬਸਿਓ, ਨਾਨਕ ਤੇ ਨਾ ਭਰਮੈ। ਕਹਿੰਦੇ ਪਰਮਾਤਮਾ ਦਾ ਨਾਮ ਆਪਣੇ ਮਨ ਦੇ ਵਿੱਚ ਜਪੋ, ਫਿਰ ਕਹਿੰਦੇ ਤੇਰੇ ਸਾਰੇ ਪਾਪ, ਦੁੱਖ, ਡਰ ਸਭ ਕੁਝ ਖਤਮ ਹੋ ਜਾਣਗੇ, ਕਿਉਂਕਿ ਉਹ ਇਹਨਾਂ ਸਭ ਤੋਂ ਉੱਪਰ ਹੈ। ਕਹਿੰਦੇ ਜਿਹੜੇ ਸਾਧਾਂ ਦੀ ਸੰਗਤ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਨੇ, ਨਾਨਕ ਜੀ ਕਹਿੰਦੇ ਫਿਰ ਉਹ ਕਿਸੇ ਭਰਮ ਵਿੱਚ ਨਹੀਂ ਪੈਂਦੇ। ਪੌੜੀ। ਭੱਬਾ ਭਰਮ ਮਿਟਾਵੋ ਆਪਣਾ, ਏਆ ਸੰਸਾਰ ਸਗਲ ਹੈ ਸੁਪਨਾ। ਜੀਵ ਨੂੰ ਕਹਿ ਰਹੇ ਨੇ ਕਿ ਇਹ ਜਿਹੜਾ ਸੰਸਾਰ ਆ, ਇਹ ਸੰਸਾਰ ਰੂਪੀ ਜਿਹੜਾ ਜੀਵਨ ਹੈ, ਇਹ ਇੱਕ ਸੁਪਨੇ ਦੀ ਨਿਆਈਂ ਆ। ਕਹਿੰਦੇ ਆਪਣਾ ਇਹ ਭਰਮ ਖਤਮ ਕਰ ਲਓ ਜੋ ਤੁਸੀਂ ਇਹਨੂੰ ਸੱਚਾ ਸਮਝਿਆ ਹੋਇਆ। ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ।
ਕਹਿੰਦੇ ਜਿਹੜਾ ਮਾਇਆ ਦਾ ਭਰਮ ਆ, ਇਹਦੇ ਤੋਂ ਤਾਂ ਕਹਿੰਦੇ ਦੇਵਤੇ, ਮਨੁੱਖ, ਹੋਰ ਕਹਿੰਦੇ ਜਿਹੜੇ ਹੈਗੇ ਨੇ ਦੇਵੀਆਂ, ਸਿੱਧ ਸਾਧਕ ਨੇ ਜਿਹੜੇ, ਜਿਹੜਾ ਬ੍ਰਹਮਾ ਹੋਇਆ, ਕਹਿੰਦੇ ਸਾਰੇ ਹੀ ਇਹਦੇ ਵਿੱਚ ਭਟਕੇ ਹੋਏ ਸੀ ਮਾਇਆ 'ਚ। ਇਹਨਾਂ ਤੋਂ ਕੋਈ, ਮਾਇਆ ਤੋਂ ਕੋਈ ਵੀ ਨਹੀਂ ਬਚ ਸਕਿਆ। ਭਰਮ ਭਰਮ ਮਾਨੁਖ ਡਹਿਕਾਏ, ਦੁੱਤਰ ਮਹਾ ਬਿਖਮ ਇਹ ਮਾਏ। ਕਹਿੰਦੇ ਜੀ ਮਨੁੱਖ ਕਹਿੰਦੇ ਇਸ ਮਾਇਆ ਦੇ ਵਿੱਚ ਇਹ ਭਰਮ ਹੈ, ਮਾਇਆ ਦੇ ਵਿੱਚ ਭਰਮਿਆ ਹੋਇਆ ਕਹਿੰਦੇ ਆਪਣੇ ਆਪਣੇ ਆਪ ਨੂੰ ਜਿਵੇਂ ਧੋਖਾ ਦੇ ਰਿਹਾ ਹੈ। ਤੇ ਕਹਿੰਦੇ ਇਸ ਭਰਮ ਦੇ ਕਾਰਨ ਜਿਹੜੀ ਇਹ ਮਾਇਆ ਦਾ ਜਿਹੜਾ ਹੈਗਾ ਭਵਜਲ, ਇਹਨੂੰ ਤਰ ਨਹੀਂ ਸਕਦਾ ਹੈਗਾ। ਮਾਇਆ ਦੇ ਵਿੱਚ ਹੀ ਗਲਤਾਨ ਹੋ ਕੇ ਮਾਇਆ ਦਾ ਜਿਹੜਾ ਬਣਾਇਆ ਹੋਇਆ ਹੈ ਭਿਆਨਕ ਜਾਲ ਸੰਸਾਰ ਦੇ ਵਿੱਚ, ਇਹਨੂੰ ਜੀਵ ਤਰ ਨਹੀਂ ਸਕਦਾ। ਗੁਰਮੁਖ ਭ੍ਰਮ ਭੈ ਮੋਹ ਮਿਟਾਇਆ, ਨਾਨਕ ਤੇ ਪਰਮ ਸੁਖ ਪਾਇਆ। ਫਿਰ ਕਹਿੰਦੇ ਜਿਹੜਾ ਜੀਵ ਗੁਰੂ ਦੇ ਸਨਮੁਖ ਹੋ ਕੇ ਮਾਇਆ ਦਾ ਭਰਮ, ਮੋਹ ਦਾ ਵਿਕਾਰ ਖਤਮ ਕਰ ਲੈਂਦਾ, ਨਾਨਕ ਜੀ ਕਹਿੰਦੇ ਨੇ ਉਹਨੂੰ ਹੀ ਫਿਰ ਪਰਮ ਆਨੰਦ ਮਿਲਦਾ ਹੈ, ਜੋ ਕਿ ਸ੍ਰੇਸ਼ਟ ਆਨੰਦ ਹੈ। ਸ਼ਲੋਕ। ਮਾਇਆ ਡੋਲੈ ਬਹੁ ਬਿਧੀ, ਮਨ ਲਪਟਿਓ ਤਿਹ ਸੰਗ। ਮੰਗਨ ਤੇ ਜਿਹ ਤੁਮ ਰਖੋ, ਸੋ ਨਾਨਕ ਨਾਮੈ ਰੰਗ। ਨਾਨਕ ਜੀ ਕਹਿੰਦੇ ਨੇ ਜਿਹੜਾ ਜੀਵ ਹੈ, ਉਹ ਕਹਿੰਦੇ ਮਾਇਆ, ਜਿਹੜੀ ਮਾਇਆ ਉਹ ਬਹੁਤ ਰੰਗੀ ਆ, ਬਹੁਤ ਰੰਗੀ ਮਾਇਆ ਦੇ ਵਿੱਚ ਕਹਿੰਦੇ ਉਹਦਾ ਮਨ ਲਿਪਟਿਆ ਰਹਿੰਦਾ। ਮਾਇਆ ਬਹੁਤ ਤਰ੍ਹਾਂ ਭਰਮਾਉਂਦੀ ਹੈ ਜੀਵ ਨੂੰ ਕਹਿੰਦੇ। ਫਿਰ ਕਹਿੰਦੇ ਵੀ ਜੇ ਨਾਨਕ ਜੀ ਕਹਿੰਦੇ ਜਿਹੜਾ ਜੀਵ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਗਿਆ, ਫਿਰ ਕਹਿੰਦੇ ਉਹ ਮਾਇਆ ਦੀ ਮੰਗ ਕਰਨ ਤੋਂ ਹਟ ਜਾਂਦਾ। ਮਾਇਆ ਦੀ ਮੰਗ, ਜੀਵ ਬਹੁਤ ਤਰ੍ਹਾਂ ਦੀਆਂ ਮੰਗਾਂ ਪਰਮਾਤਮਾ ਅੱਗੇ ਰੱਖਦਾ ਰਹਿੰਦਾ, ਪਰ ਜੋ ਉਹਦੇ ਨਾਮ ਰੰਗ 'ਚ ਰੰਗਿਆ ਗਿਆ, ਫਿਰ ਉਹ ਇਹ ਮੰਗਾਂ ਕਰਨ ਤੋਂ ਹਟ ਜਾਂਦਾ। ਪੌੜੀ। ਮੰਮਾ ਮੰਗਨ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ। ਜੋ ਦੀਨੋ ਸੋ ਏਕੇ ਬਾਰ, ਮਨ ਮੂਰਖ ਕਹਿ ਕਰੈ ਪੁਕਾਰ। ਕਹਿੰਦੇ ਜੀਵ ਜਿਸ ਤਰ੍ਹਾਂ ਹੈ ਕਿ ਵੀ ਜਾਣਦਾ ਨਹੀਂ, ਜਿਵੇਂ ਕੋਈ ਨਿਆਣਾ ਹੁੰਦਾ ਨਾ, ਮੰਗਾਂ ਮੰਨਦਾ ਹੀ ਰਹਿੰਦਾ, ਇਹ ਨਹੀਂ ਜਾਣਦਾ ਕਿ ਜਿਹੜਾ ਉਹ ਪਰਮਾਤਮਾ ਉਹ ਸਾਡੀਆਂ ਸਾਰੀਆਂ ਮੰਗਾਂ ਨੂੰ ਆਪਣੇ ਆਪ ਜਾਣਦਾ ਵੀ ਇਹਨਾਂ ਨੂੰ ਕੀ ਚਾਹੀਦਾ। ਉਹ ਸਿਆਣਾ ਹੈ ਤੇ ਉਹ ਆਪੇ ਹੀ ਦੇਈ ਜਾ ਰਿਹਾ, ਪਰ ਜੀਵ ਫਿਰ ਵੀ ਨਹੀਂ ਹਟਦਾ। ਪਰਮਾਤਮਾ ਨੇ ਸਾਨੂੰ ਸਭ ਕੁਝ ਇੱਕੋ ਵਾਰ ਹੀ ਦੇ ਦਿੱਤਾ ਹੈ ਜੋ ਸਾਡੀਆਂ ਜ਼ਰੂਰਤਾਂ ਨੇ, ਪਰ ਕਹਿੰਦੇ ਜਿਹੜਾ ਇਹ ਮਨ ਮੂਰਖ ਹੈ ਜੀਵ ਦਾ, ਇਹ ਕਹਿੰਦੇ ਮੰਗਣ ਤੋਂ ਨਹੀਂ ਹਟਦਾ, ਵਾਰ-ਵਾਰ ਮੰਗਦਾ।
ਜੋ ਮੰਗੈ ਤੋ ਮੰਗੈ ਬੀਆ, ਜਾ ਤੇ ਕੁਸਲ ਨ ਕਾਹੂ ਥੀਆ। ਫਿਰ ਕਹਿੰਦੇ ਜੀਵ ਦੀ ਮੰਗ ਵੀ ਕੀ ਹੁੰਦੀ ਆ? ਹਮੇਸ਼ਾ ਕਹਿੰਦੇ ਪਰਮਾਤਮਾ ਨੂੰ ਨਹੀਂ ਮੰਗਣਾ, ਹੋਰ ਸਾਰੀਆਂ ਚੀਜ਼ਾਂ, ਪਦਾਰਥ, ਮਾਇਕ ਪਦਾਰਥ, ਹੋਰ ਸੰਸਾਰ ਦੇ ਪਦਾਰਥਕ ਭੋਗ, ਇੱਦਾਂ ਦੀਆਂ ਚੀਜ਼ਾਂ ਮੰਗਦਾ। ਤੇ ਜਿਹੜੀਆਂ ਚੀਜ਼ਾਂ ਮੰਗਦਾ ਉਹਦੇ ਨਾਲ ਇਹਦਾ ਕੋਈ ਕਾਰਜ ਵੀ ਨਹੀਂ ਸੰਵਰਨਾ ਹੈਗਾ। ਕਾਰਜ ਸਵਰਨਾ ਕਿਵੇਂ ਆ? ਉਹਦਾ ਨਾਮ ਲੈ ਕੇ ਇਸ ਮਨੁੱਖਾ ਜੀਵਨ ਨੂੰ ਸਫਲ ਕਰਕੇ। ਜਿਹੜੀਆਂ ਮੰਗਾਂ ਮੰਗਦਾ ਰਹਿੰਦਾ ਜੀਵ, ਉਹਦਾ ਕਾਰਜ ਨਹੀਂ ਸਫਲ ਹੋਣਾ। ਮੰਗਨ ਮੰਗਤ ਏਕੈ ਮੰਗ, ਨਾਨਕ ਜਾ ਤੈ ਪਰੇ ਪਰਾਗ। ਫਿਰ ਕਹਿੰਦੇ ਵੀ ਜੇ ਮੰਗਣੀ ਆ, ਇੱਕ ਮੰਗ ਮੰਗ ਲੈ, ਉਹਨੂੰ ਹੀ ਮੰਗ ਲੈ, ਉਹਦੇ ਨਾਮ ਨੂੰ ਮੰਗ ਲੈ। ਫਿਰ ਨਾਨਕ ਜੀ ਕਹਿੰਦੇ ਨੇ ਇਹ ਮੰਗ ਮੰਗਿਆ ਤੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੱਗ ਜਾਏਗਾ, ਜੇ ਇਹ ਮੰਗ ਮੰਗ ਲੇਗਾ ਵੀ ਪਰਮਾਤਮਾ ਤੂੰ ਹੀ ਆ ਜਾ, ਆਪਣਾ ਨਾਮ ਦੇ ਦੇ। ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਜਿਹ ਜਾਣਿਓ ਪ੍ਰਭ ਆਪਣਾ, ਨਾਨਕ ਤੇ ਭਗਵੰਤ। ਕਹਿੰਦੇ ਜਿਨ੍ਹਾਂ ਨੇ ਗੁਰੂ ਦਾ ਮੰਤਰ ਆਪਣੇ ਮਨ ਵਿੱਚ ਵਸਾਇਆ, ਉੱਚੀ ਮੱਤ ਵਾਲੇ ਹੋ ਗਏ ਨੇ ਤੇ ਮੰਨੇ ਪਰਮੰਨੇ ਹੋ ਗਏ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਨੇ ਆਪਣੇ ਪਰਮਾਤਮਾ ਨਾਲ ਜਾਣ ਪਛਾਣ ਪਾ ਲਈ, ਕਹਿੰਦੇ ਉਹ ਭਾਗਾਂ ਵਾਲੇ ਨੇ। ਪੌੜੀ। ਮੰਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ। ਕਹਿੰਦੇ ਜਿਨ੍ਹਾਂ ਨੇ ਜੀਵਨ ਦੀ ਅਸਲੀਅਤ ਦੀ ਭੇਦ ਨੂੰ ਸਮਝ ਲਿਆ, ਉਹ ਕਹਿੰਦੇ ਸਾਧਾਂ ਦੀ ਸੰਗਤ ਦੇ ਵਿੱਚ ਉਹਨਾਂ ਦਾ ਮਨ ਪਰਚਿਆ ਰਹਿੰਦਾ, ਖੁਸ਼ ਰਹਿੰਦੇ ਨੇ। ਦੁੱਖ ਸੁੱਖ ਊਆ ਕੈ ਸੰਮਤ ਵਿਚਾਰਾ, ਨਰਕ ਸੁਰਗ ਰਹਿਤ ਅਵਤਾਰਾ। ਕਹਿੰਦੇ ਦੁੱਖ ਆਵੇ ਸੁੱਖ ਆਵੇ ਉਹਨਾਂ ਨੂੰ, ਉਹ ਖੁਸ਼ ਰਹਿੰਦੇ ਨੇ। ਉਹਨਾਂ ਨੂੰ ਪਤਾ ਵੀ ਇਹ ਦੋਨੋਂ ਦਾਤਾਂ ਵੀ ਪਰਮਾਤਮਾ ਦੀਆਂ ਨੇ। ਨਾ ਤਾਂ ਉਹ ਕਹਿੰਦੇ ਦੁੱਖ ਦੇ ਵਿੱਚ ਘਬਰਾਉਂਦੇ ਨੇ, ਨਾ ਸੁੱਖ ਆਇਆਂ ਬਹੁਤੀ ਖੁਸ਼ੀ ਮਨਾਉਂਦੇ ਨੇ, ਦੋਨਾਂ ਤੋਂ ਨਿਰਲੇਪ ਰਹਿੰਦੇ ਨੇ। ਤਾਹੂ ਸੰਗ ਤਾਹੂ ਨਿਰਲੇਪਾ, ਪੂਰਨ ਘਟ ਘਟ ਪੁਰਖ ਵਿਸੇਖਾ। ਕਹਿੰਦੇ ਉਹ ਜੀਵ ਦੇਖਦੇ ਨੇ ਕਿ ਵੀ ਪਰਮਾਤਮਾ ਸਾਡੇ ਅੰਗ ਸੰਗ ਵੀ ਆ ਤੇ ਮਾਇਆ ਤੋਂ ਨਿਰਲੇਪ ਆ, ਤੇ ਉਹਨਾਂ ਨੂੰ ਹਰ ਇੱਕ ਸਰੀਰ ਦੇ ਵਿੱਚ ਉਹ ਪਰਮਾਤਮਾ ਵਿਆਪਕ ਦਿਸਦਾ, ਜਿਨ੍ਹਾਂ ਦੀ ਇਹ ਅਵਸਥਾ ਬਣ ਜਾਂਦੀ ਆ ਕਿ ਉਹਨਾਂ ਨੂੰ ਦੁੱਖ ਸੁੱਖ ਬਰਾਬਰ ਦਿਸਦਾ।
ਊਆ ਰਸ ਮੈਂ ਉਆਹੂ ਸੁਖ ਪਾਇਆ, ਨਾਨਕ ਲਿਪਤ ਨਹੀਂ ਤੇ ਮਾਇਆ। ਉਹ ਫਿਰ ਪਰਮਾਤਮਾ ਦੇ ਨਾਮ ਰਸ ਦੇ ਵਿੱਚ ਆਨੰਦ ਪਾਉਂਦੇ ਨੇ ਤੇ ਨਾਨਕ ਜੀ ਕਹਿੰਦੇ ਨੇ ਉਹਨਾਂ ਨੂੰ ਫਿਰ ਮਾਇਆ ਦਾ ਲੇਪ ਨਹੀਂ ਲੱਗਦਾ ਹੈਗਾ। ਸ਼ਲੋਕ। ਯਾਰ ਮੀਤ ਸੁਨ ਸਾਜਨੋ, ਬਿਨ ਹਰ ਛੂਟਨ ਨਾਹੇ। ਨਾਨਕ ਤੇ ਬੰਧਨ ਕਟੇ, ਗੁਰ ਕੀ ਚਰਨੀ ਪਾਹੇ। ਕਹਿੰਦੇ ਹੇ ਮੀਤਰ, ਹੇ ਮਿੱਤਰ, ਹੇ ਸੱਜਣ, ਹੇ ਜੀਵ, ਸੁਣੋ ਕਿ ਪਰਮਾਤਮਾ ਦੇ ਨਾਂ ਤੋਂ ਬਿਨਾਂ ਛੁਟਕਾਰਾ ਨਹੀਂ ਹੈ। ਇਸ ਸੰਸਾਰ ਭਵਜਲ ਤੋਂ ਤਰਨ ਲਈ ਉਹਦਾ ਨਾਮ ਜਪਣਾ ਪੈਣਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਨ੍ਹਾਂ ਨੇ ਕਹਿੰਦੇ ਪਰਮਾਤਮਾ ਨੇ ਗੁਰੂ ਦੀ ਚਰਨੀ ਪਾ ਦਿੱਤਾ, ਉਹਨਾਂ ਦੇ ਵਿਕਾਰਾਂ ਦੇ ਬੰਧਨ, ਮਾਇਆ ਦੇ ਬੰਧਨ ਕੱਟੇ ਜਾਂਦੇ ਨੇ। ਪਵੜੀ। ਯਈਆ ਜਤਨ ਕਰਤ ਬਹੁ ਵਿਦਿਆ, ਏਕ ਨਾਮ ਬਿਨ ਕਹੋ ਲੈ ਵਿਦਿਆ। ਯਈਆ ਜਤਨ ਕਰਤ ਬਹੁ ਵਿਦਿਆ, ਏਕ ਨਾਮ ਬਿਨ ਕਹਿ ਲਉ ਸਿਧੀਆ। ਕਹਿੰਦੇ ਜੀਵ ਚਾਹੇ ਬਹੁਤ ਤਰ੍ਹਾਂ ਦੇ ਯਤਨ ਕਰਦਾ, ਉਪਰਾਲੇ ਕਰਦਾ, ਪਰ ਕਹਿੰਦੇ ਇੱਕ ਪਰਮਾਤਮਾ ਦਾ ਨਾਮ ਲੈਣ ਤੋਂ ਬਿਨਾਂ ਉਹ ਜੀਵਨ ਦੇ ਵਿੱਚ ਸਫਲ ਨਹੀਂ ਹੋ ਸਕਦਾ। ਜੀਵਨ ਉਹਦਾ ਆਇਆ ਤਾਂ ਹੀ ਸਫਲ ਆ ਜੇ ਪਰਮਾਤਮਾ ਦਾ ਨਾਮ ਜਪਦਾ। ਯਾਹੂ ਜਤਨ ਕਰ ਹੋਤ ਛੁਟਾਰਾ, ਉਆਹੂ ਜਤਨ ਸਾਧ ਸੰਗਾਰਾ। ਕਹਿੰਦੇ ਉਹ ਢੰਗ ਜਿਹੜਾ ਵਰਤਿਆਂ ਇਸ ਜੀਵਨ ਦੇ ਵਿੱਚ ਖਲਾਸੀ ਹੋ ਸਕਦੀ ਹੈ ਵਿਕਾਰਾਂ ਤੋਂ, ਮਾਇਆ ਤੋਂ, ਉਹ ਢੰਗ ਕਹਿੰਦੇ ਇਹ ਆ ਕਿ ਪਰਮਾਤਮਾ ਦਾ ਨਾਮ ਜਪਣਾ, ਔਰ ਉਹ ਸਾਧੂ ਦੀ ਸੰਗਤ ਵਿੱਚ ਹੀ ਕੀਤਾ ਜਾ ਸਕਦਾ। ਯਾ ਉਬਰਨ ਤਾਰੇ ਸਭ ਕੋਊ, ਉਆਹੇ ਜਪੇ ਬਿਨ ਉਬਰ ਨ ਹੋਊ। ਕਹਿੰਦੇ ਜਿਸ ਤਰ੍ਹਾਂ ਇਸ ਸੰਸਾਰ ਦੇ ਭਵਜਲ ਤੋਂ ਹਰ ਕੋਈ ਤਰਨਾ ਚਾਹੁੰਦਾ, ਪਰ ਕਹਿੰਦੇ ਤਰਿਆ ਜਾ ਸਕਦਾ ਪਰ ਤੇਰੇ ਨਾਮ ਜਪੇ ਤੋਂ ਬਿਨਾਂ ਨਹੀਂ। ਤੇਰਾ ਨਾਮ ਜਪ ਕੇ ਹੀ ਇਸ ਸੰਸਾਰ ਦੇ ਭਵਜਲ ਤੋਂ ਤਰਿਆ ਜਾ ਸਕਦਾ। ਯਾਹੂ ਤਰਨ ਤਾਰਨ ਸਮਰਾਥਾ, ਰਾਖ ਲਿਓ ਨਿਰਗੁਣ ਨਰਨਾਥਾ। ਕਹਿੰਦੇ ਹੇ ਪਰਮਾਤਮਾ ਜੀ, ਤੁਸੀਂ ਸਾਡੇ ਨਾਥ ਹੋ। ਕਹਿੰਦੇ ਤੁਸੀਂ ਹੀ ਸਾਨੂੰ ਇਹਦੇ ਤੋਂ ਤਰਾਉਣ ਦੀ ਸਮਰੱਥਾ ਰੱਖਦੇ ਹੋ ਸੰਸਾਰ ਦੇ ਭਵਜਲ ਤੋਂ। ਅਸੀਂ ਕਹਿੰਦੇ ਗੁਣਹੀਣ ਆ, ਸਾਨੂੰ ਕਹਿੰਦੇ ਰੱਖਿਆ ਸਾਡੀ ਕਰੋ ਤੇ ਸਾਨੂੰ ਤੁਸੀਂ ਹੀ ਹੱਥ ਦੇ ਕੇ ਇਸ ਤੋਂ ਤਾਰ ਲਓ। ਮਨ ਬਚ ਕਰਮ ਜਿਹ ਆਪ ਜਨਾਈ, ਨਾਨਕ ਤਿਹ ਮਤ ਪ੍ਰਗਟੀ ਆਈ।
ਕਹਿੰਦੇ ਜਿਹੜੇ ਜੀਵ ਨੂੰ ਪਰਮਾਤਮਾ ਆਪ ਹੀ ਮਨ ਕਰਕੇ, ਬਚਨ ਕਰਕੇ, ਕਰਮਾਂ ਕਰਕੇ ਮਾਇਆ ਦੇ ਮੋਹ ਤੋਂ ਬਚਾ ਕੇ ਰੱਖਦਾ, ਨਾਨਕ ਜੀ ਕਹਿੰਦੇ ਨੇ ਉਸ ਜੀਵ ਦੀ ਮੱਤ ਉੱਚੀ ਹੋ ਜਾਂਦੀ ਆ, ਜਿਹਦੀ ਆਪ ਹੀ ਕਰਦਾ। ਸ਼ਲੋਕ। ਰੋਸ ਨ ਕਾਹੂ ਸੰਗ ਕਰੋ, ਆਪਨ ਆਪ ਵਿਚਾਰ। ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ। ਕਹਿੰਦੇ ਹੇ ਜੀਵ, ਜਦੋਂ ਕੁਛ ਮਾੜਾ ਹੁੰਦਾ ਤਾਂ ਦੂਜਿਆਂ ਤੇ ਦੋਸ਼ ਨਾ ਦੇ, ਆਪਣੇ ਅੰਦਰ ਕਹਿੰਦੇ ਆਪੇ ਦੀ ਵਿਚਾਰ ਕਰ ਤੇ ਇਸ ਸੰਸਾਰ ਦੇ ਵਿੱਚ ਕਹਿੰਦੇ ਨਿਮਾਣਾ ਹੋ ਕੇ ਚੱਲ, ਹਉਮੈ ਨੂੰ ਖਤਮ ਕਰ ਦੇ। ਫਿਰ ਨਾਨਕ ਜੀ ਕਹਿੰਦੇ ਨੇ ਫਿਰ ਤੇਰੇ ਤੇ ਉਹਦੀ ਰਹਿਮਤ ਹੋ ਜੂਗੀ ਤੇ ਤੂੰ ਪਾਰ ਲੱਗ ਜਾਏਗਾ ਸੰਸਾਰ ਸਾਗਰ ਦੇ ਵਿੱਚੋਂ। ਪੌੜੀ। ਰਾਰਾ ਰੇਨ ਹੋਤ ਸਭ ਜਾਕੀ, ਤਜ ਅਭਿਮਾਨ ਛੁਟੈ ਤੇਰੀ ਬਾਕੀ। ਕਹਿੰਦੇ ਹੇ ਜੀਵ, ਸਾਰਿਆਂ ਦੇ ਕਹਿੰਦੇ ਇੰਨੀ ਨਿਮਰਤਾ ਤੇਰੇ 'ਚ ਆ ਜਾਵੇ, ਤੂੰ ਸਾਰਿਆਂ ਦੀ ਚਰਨ ਧੂੜ ਹੋਇਆ ਰਹਿ, ਆਪਣੇ ਵਿੱਚੋਂ ਹਉਮੈ ਖਤਮ ਕਰ ਦੇ। ਫਿਰ ਕਹਿੰਦੇ ਜਿਹੜੇ ਤੇਰੇ ਵਿਕਾਰਾਂ ਦੀ ਬਾਕੀ ਆ, ਤੇਰੇ ਔਗਣ ਨੇ, ਸਾਰੇ ਕੱਟ ਹੋ ਜਾਣਗੇ। ਆਪਣਾ ਹਉਮੈ ਖਤਮ ਕਰ ਦੇ। ਰਣ ਦਰਗਹਿ ਤੋ ਸੀਜੈ ਪਾਈ, ਜੋ ਗੁਰਮੁਖ RAM ਨਾਮ ਲਿਵ ਲਾਈ। ਕਹਿੰਦੇ ਇਸ ਸੰਸਾਰ ਸਾਗਰ ਦੇ ਕਹਿੰਦੇ ਰਣ ਭੂਮੀ ਚੋਂ ਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਹਿੰਦੇ ਜੇ ਤੂੰ ਕਹਿੰਦੇ ਸਫਲ ਹੋਣਾ ਚਾਹੁੰਦਾ, ਫਿਰ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦੇ ਨਾਮ ਨਾਲ ਲਿਵ ਲਾਈ ਰੱਖ, ਇਹੀ ਤੇਰਾ ਛੁਟਕਾਰਾ ਕਰਾਉਣ ਵਾਲੀ ਆ। ਰਹਿਤ ਰਹਿਤ ਰਹਿ ਜਾਹੇ ਵਿਕਾਰਾ, ਗੁਰ ਪੂਰੇ ਕੈ ਸ਼ਬਦ ਅਪਾਰਾ। ਕਹਿੰਦੇ ਗੁਰੂ ਦਾ ਸ਼ਬਦ ਬੇਅੰਤ ਆ, ਤੇਰੀ ਕਹਿੰਦੇ ਬਹੁਤ ਮਦਦ ਕਰਨ ਵਾਲਾ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾ, ਫਿਰ ਕਹਿੰਦੇ ਹੌਲੀ ਹੌਲੀ ਤੇਰੇ ਵਿਕਾਰ ਖਤਮ ਹੋਣੇ ਸ਼ੁਰੂ ਹੋ ਜਾਣਗੇ। ਰਾਤੇ ਰੰਗ ਨਾਮ ਰਸ ਮਾਤੇ, ਨਾਨਕ ਹਰ ਗੁਰ ਕੀਨੀ ਦਾਤੇ। ਰਾਤੇ ਰੰਗ ਨਾਮ ਰਸ ਮਾਤੇ, ਨਾਨਕ ਹਰ ਗੁਰ ਕੀਨੀ ਦਾਤੇ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦੇ ਉੱਤੇ ਗੁਰੂ ਨੇ ਮਿਹਰ ਕਰਕੇ ਪਰਮਾਤਮਾ ਦੇ ਨਾਮ ਦੀ ਦਾਤ ਦੇ ਦਿੱਤੀ, ਉਹ ਕਹਿੰਦੇ ਸਦਾ ਪਰਮਾਤਮਾ ਦੇ ਨਾਮ ਰੰਗ ਦੇ ਵਿੱਚ ਰੰਗੇ ਰਹਿੰਦੇ ਨੇ। ਉਹ ਕਹਿੰਦੇ ਨਾਮ ਰਸ ਵਿੱਚ ਰੰਗੇ ਰਹਿੰਦੇ ਨੇ, ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ, ਜਿਨ੍ਹਾਂ ਉੱਤੇ ਗੁਰੂ ਨੇ ਦਇਆ ਕਰਤੀ, ਨਾਮ ਦਾਨ ਦੀ ਦਾਤ ਦੇਤੀ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਅਣਜਾਣ ਸਮਝ ਕੇ ਬਖਸ਼ ਦੇਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।